ਜੀ, ਪਲਾਂਟ ਜਲਦੀ ਤੋਂ ਜਲਦੀ ਜ਼ਰੂਰ ਚਾਲੂ ਹੋਣਾ ਚਾਹੀਦਾ। ਆਕਸੀਜਨ ਕੰਸਨਟ੍ਰੇਟਰ ਪਏ ਹੋਏ ਹੈ ਐਂਡ ਬੜੀ ਪਹਿਲ ਦੇ ਆਧਾਰ ਤੇ ਸਾਡੇ ਵੱਲੋਂ ਸੀਰੀਅਸ ਮਰੀਜ਼ ਨੂੰ ਦੇਖਿਆ ਜਾਂਦਾ ਹੈ। ਜਿਹਨੂੰ ਆਕਸੀਜਨ ਦੀ ਲੋੜ ਹੁੰਦੀ ਹੈ, ਉਹਨੂੰ ਨਾਲ ਹੀ ਲਗਾ ਦਿੱਤੀ ਜਾਂਦੀ। ਮੈਂ ਤੁਹਾਨੂੰ ਦੱਸਿਆ ਨਾ ਕਿ ਇਹਦੀਆਂ ਵਾਇਰਿੰਗ, ਕਿਉਂਕਿ ਆਪਰੇਟਰਸ ਨਹੀਂ ਹੈ, ਕੁਛ ਨਹੀਂ, ਅ, ਕਮੀ ਹੈ ਤੇ ਇਹਦੀਆਂ ਜਿਹੜੀ ਵਾਇਰਿੰਗ ਸਾਰੀ ਚੋਰੀ ਹੈ। ਮੇਰੇ ਤੋਂ ਆਉਣ ਤੋਂ ਪਹਿਲਾਂ ਵੀ ਲਿਖ ਕੇ ਦੇ ਚੁੱਕੇ ਹਾਂ ਇਹਦੇ। ਆ ਹਾਂਜੀ, ਹੈਲਥ ਮਿਨਿਸਟਰ ਸਰ ਸਭ ਜਾਣਦੇ ਨੇ ਐਂਡ ਉਹਨਾਂ ਦੇ ਹੀ ਦਿਸ਼ਾ ਨਿਰਦੇਸ਼ਾਂ ਦੇ ਹਿਸਾਬ ਨਾਲ ਅਸੀਂ ਪੁਰਾਣੀ ਇਮਾਰਤ ਚੋਂ ਆਪਣੀ ਐਮਰਜੈਂਸੀ ਬਦਲ ਕੇ ਆਈਸੀਯੂ ਦੀ ਨਵੀਂ ਇਮਾਰਤ 'ਚ ਸ਼ਿਫਟ ਕੀਤੀ ਸੀ, ਕਿਉਂਕਿ ਉਹਨਾਂ ਦੇ ਹਿਸਾਬ ਨਾਲ ਕਿ ਇਹ ਇਮਾਰਤ ਪਈ ਪਈ ਖਰਾਬ ਹੋ ਰਹੀ ਹੈ ਤੇ ਲੋਕਾਂ ਨੂੰ ਚੰਗੀ ਸਹੂਲਤ ਵਾਸਤੇ ਚੰਗੀ ਜਗ੍ਹਾ ਤੇ ਆਉਣਾ ਚਾਹੀਦਾ ਹੈ। ਹਸਪਤਾਲ 'ਚ ਜੇ ਇੱਕ ਚੰਗੀ ਬਿਲਡਿੰਗ ਮੌਜੂਦ ਹੈ ਤੇ ਪੁਰਾਣੀ ਬਿਲਡਿੰਗ ਵਿੱਚ ਮਰੀਜ਼ ਇਲਾਜ ਲਈ ਕਿਉਂ ਬੈਠਣ? ਉਹਨਾਂ ਦੇ ਵਿਜ਼ਿਟ ਤੋਂ ਬਾਅਦ ਹੀ ਅਸੀਂ ਐਮਰਜੈਂਸੀ ਸ਼ਿਫਟ ਕੀਤੀ ਸੀ। ਹਾਂਜੀ, ਪੂਰੀ ਉਮੀਦ ਹੈ ਜੀ, ਸਰਕਾਰ ਇਹਦੇ ਵਾਸਤੇ ਬਹੁਤ ਖਾਸ ਧਿਆਨ ਦੇ ਰਹੀ ਹੈ। ਜੀ, ਪਲਾਂਟ ਜਲਦੀ ਤੋਂ ਜਲਦੀ ਜ਼ਰੂਰ ਚਾਲੂ ਹੋਣਾ ਚਾਹੀਦਾ। ਆਕਸੀਜਨ ਕੰਸਨਟ੍ਰੇਟਰ ਪਏ ਹੋਏ ਹੈ ਐਂਡ ਬੜੀ ਪਹਿਲ ਦੇ ਆਧਾਰ ਤੇ ਸਾਡੇ ਵੱਲੋਂ ਸੀਰੀਅਸ ਮਰੀਜ਼ ਨੂੰ ਦੇਖਿਆ ਜਾਂਦਾ ਹੈ। ਜਿਹਨੂੰ ਆਕਸੀਜਨ ਦੀ ਲੋੜ ਹੁੰਦੀ ਹੈ, ਉਹਨੂੰ ਨਾਲ ਹੀ ਲਗਾ ਦਿੱਤੀ ਜਾਂਦੀ। ਮੈਂ ਤੁਹਾਨੂੰ ਦੱਸਿਆ ਨਾ ਕਿ ਇਹਦੀਆਂ ਵਾਇਰਿੰਗ, ਕਿਉਂਕਿ ਆਪਰੇਟਰਸ ਨਹੀਂ ਹੈ, ਕੁਛ ਨਹੀਂ, ਅ, ਕਮੀ ਹੈ ਤੇ ਇਹਦੀਆਂ ਜਿਹੜੀ ਵਾਇਰਿੰਗ ਸਾਰੀ ਚੋਰੀ ਹੈ। ਮੇਰੇ ਤੋਂ ਆਉਣ ਤੋਂ ਪਹਿਲਾਂ ਵੀ ਲਿਖ ਕੇ ਦੇ ਚੁੱਕੇ ਹਾਂ ਇਹਦੇ। ਆ ਹਾਂਜੀ, ਹੈਲਥ ਮਿਨਿਸਟਰ ਸਰ ਸਭ ਜਾਣਦੇ ਨੇ ਐਂਡ ਉਹਨਾਂ ਦੇ ਹੀ ਦਿਸ਼ਾ ਨਿਰਦੇਸ਼ਾਂ ਦੇ ਹਿਸਾਬ ਨਾਲ ਅਸੀਂ ਪੁਰਾਣੀ ਇਮਾਰਤ ਚੋਂ ਆਪਣੀ ਐਮਰਜੈਂਸੀ ਬਦਲ ਕੇ ਆਈਸੀਯੂ ਦੀ ਨਵੀਂ ਇਮਾਰਤ 'ਚ ਸ਼ਿਫਟ ਕੀਤੀ ਸੀ, ਕਿਉਂਕਿ ਉਹਨਾਂ ਦੇ ਹਿਸਾਬ ਨਾਲ ਕਿ ਇਹ ਇਮਾਰਤ ਪਈ ਪਈ ਖਰਾਬ ਹੋ ਰਹੀ ਹੈ ਤੇ ਲੋਕਾਂ ਨੂੰ ਚੰਗੀ ਸਹੂਲਤ ਵਾਸਤੇ ਚੰਗੀ ਜਗ੍ਹਾ ਤੇ ਆਉਣਾ ਚਾਹੀਦਾ ਹੈ। ਹਸਪਤਾਲ 'ਚ ਜੇ ਇੱਕ ਚੰਗੀ ਬਿਲਡਿੰਗ ਮੌਜੂਦ ਹੈ ਤੇ ਪੁਰਾਣੀ ਬਿਲਡਿੰਗ ਵਿੱਚ ਮਰੀਜ਼ ਇਲਾਜ ਲਈ ਕਿਉਂ ਬੈਠਣ? ਉਹਨਾਂ ਦੇ ਵਿਜ਼ਿਟ ਤੋਂ ਬਾਅਦ ਹੀ ਅਸੀਂ ਐਮਰਜੈਂਸੀ ਸ਼ਿਫਟ ਕੀਤੀ ਸੀ। ਹਾਂਜੀ, ਪੂਰੀ ਉਮੀਦ ਹੈ ਜੀ, ਸਰਕਾਰ ਇਹਦੇ ਵਾਸਤੇ ਬਹੁਤ ਖਾਸ ਧਿਆਨ ਦੇ ਰਹੀ ਹੈ। ਜੀ, ਪਲਾਂਟ ਜਲਦੀ ਤੋਂ ਜਲਦੀ ਜ਼ਰੂਰ ਚਾਲੂ ਹੋਣਾ ਚਾਹੀਦਾ। ਆਕਸੀਜਨ ਕੰਸਨਟ੍ਰੇਟਰ ਪਏ ਹੋਏ ਹੈ ਐਂਡ ਬੜੀ ਪਹਿਲ ਦੇ ਆਧਾਰ ਤੇ ਸਾਡੇ ਵੱਲੋਂ ਸੀਰੀਅਸ ਮਰੀਜ਼ ਨੂੰ ਦੇਖਿਆ ਜਾਂਦਾ ਹੈ। ਜਿਹਨੂੰ ਆਕਸੀਜਨ ਦੀ ਲੋੜ ਹੁੰਦੀ ਹੈ, ਉਹਨੂੰ ਨਾਲ ਹੀ ਲਗਾ ਦਿੱਤੀ ਜਾਂਦੀ। ਮੈਂ ਤੁਹਾਨੂੰ ਦੱਸਿਆ ਨਾ ਕਿ ਇਹਦੀਆਂ ਵਾਇਰਿੰਗ, ਕਿਉਂਕਿ ਆਪਰੇਟਰਸ ਨਹੀਂ ਹੈ, ਕੁਛ ਨਹੀਂ, ਅ, ਕਮੀ ਹੈ ਤੇ ਇਹਦੀਆਂ ਜਿਹੜੀ ਵਾਇਰਿੰਗ ਸਾਰੀ ਚੋਰੀ ਹੈ। ਮੇਰੇ ਤੋਂ ਆਉਣ ਤੋਂ ਪਹਿਲਾਂ ਵੀ ਲਿਖ ਕੇ ਦੇ ਚੁੱਕੇ ਹਾਂ ਇਹਦੇ। ਆ ਹਾਂਜੀ, ਹੈਲਥ ਮਿਨਿਸਟਰ ਸਰ ਸਭ ਜਾਣਦੇ ਨੇ ਐਂਡ ਉਹਨਾਂ ਦੇ ਹੀ ਦਿਸ਼ਾ ਨਿਰਦੇਸ਼ਾਂ ਦੇ ਹਿਸਾਬ ਨਾਲ ਅਸੀਂ ਪੁਰਾਣੀ ਇਮਾਰਤ ਚੋਂ ਆਪਣੀ ਐਮਰਜੈਂਸੀ ਬਦਲ ਕੇ ਆਈਸੀਯੂ ਦੀ ਨਵੀਂ ਇਮਾਰਤ 'ਚ ਸ਼ਿਫਟ ਕੀਤੀ ਸੀ, ਕਿਉਂਕਿ ਉਹਨਾਂ ਦੇ ਹਿਸਾਬ ਨਾਲ ਕਿ ਇਹ ਇਮਾਰਤ ਪਈ ਪਈ ਖਰਾਬ ਹੋ ਰਹੀ ਹੈ ਤੇ ਲੋਕਾਂ ਨੂੰ ਚੰਗੀ ਸਹੂਲਤ ਵਾਸਤੇ ਚੰਗੀ ਜਗ੍ਹਾ ਤੇ ਆਉਣਾ ਚਾਹੀਦਾ ਹੈ। ਹਸਪਤਾਲ 'ਚ ਜੇ ਇੱਕ ਚੰਗੀ ਬਿਲਡਿੰਗ ਮੌਜੂਦ ਹੈ ਤੇ ਪੁਰਾਣੀ ਬਿਲਡਿੰਗ ਵਿੱਚ ਮਰੀਜ਼ ਇਲਾਜ ਲਈ ਕਿਉਂ ਬੈਠਣ? ਉਹਨਾਂ ਦੇ ਵਿਜ਼ਿਟ ਤੋਂ ਬਾਅਦ ਹੀ ਅਸੀਂ ਐਮਰਜੈਂਸੀ ਸ਼ਿਫਟ ਕੀਤੀ ਸੀ। ਹਾਂਜੀ, ਪੂਰੀ ਉਮੀਦ ਹੈ ਜੀ, ਸਰਕਾਰ ਇਹਦੇ ਵਾਸਤੇ ਬਹੁਤ ਖਾਸ ਧਿਆਨ ਦੇ ਰਹੀ ਹੈ। ਜੀ, ਪਲਾਂਟ ਜਲਦੀ ਤੋਂ ਜਲਦੀ ਜ਼ਰੂਰ ਚਾਲੂ ਹੋਣਾ ਚਾਹੀਦਾ। ਆਕਸੀਜਨ ਕੰਸਨਟ੍ਰੇਟਰ ਪਏ ਹੋਏ ਹੈ ਐਂਡ ਬੜੀ ਪਹਿਲ ਦੇ ਆਧਾਰ ਤੇ ਸਾਡੇ ਵੱਲੋਂ ਸੀਰੀਅਸ ਮਰੀਜ਼ ਨੂੰ ਦੇਖਿਆ ਜਾਂਦਾ ਹੈ। ਜਿਹਨੂੰ ਆਕਸੀਜਨ ਦੀ ਲੋੜ ਹੁੰਦੀ ਹੈ, ਉਹਨੂੰ ਨਾਲ ਹੀ ਲਗਾ ਦਿੱਤੀ ਜਾਂਦੀ। ਮੈਂ ਤੁਹਾਨੂੰ ਦੱਸਿਆ ਨਾ ਕਿ ਇਹਦੀਆਂ ਵਾਇਰਿੰਗ, ਕਿਉਂਕਿ ਆਪਰੇਟਰਸ ਨਹੀਂ ਹੈ, ਕੁਛ ਨਹੀਂ, ਅ, ਕਮੀ ਹੈ ਤੇ ਇਹਦੀਆਂ ਜਿਹੜੀ ਵਾਇਰਿੰਗ ਸਾਰੀ ਚੋਰੀ ਹੈ। ਮੇਰੇ ਤੋਂ ਆਉਣ ਤੋਂ ਪਹਿਲਾਂ ਵੀ ਲਿਖ ਕੇ ਦੇ ਚੁੱਕੇ ਹਾਂ ਇਹਦੇ।
ਆ, ਹਾਂਜੀ, ਹੈਲਥ ਮਿਨਿਸਟਰ ਸਰ ਸਭ ਜਾਣਦੇ ਨੇ ਐਂਡ ਉਹਨਾਂ ਦੇ ਹੀ ਦਿਸ਼ਾ ਨਿਰਦੇਸ਼ਾਂ ਦੇ ਹਿਸਾਬ ਨਾਲ ਅਸੀਂ ਪੁਰਾਣੀ ਇਮਾਰਤ ਚੋਂ ਆਪਣੀ ਐਮਰਜੈਂਸੀ ਬਦਲ ਕੇ ਆਈਸੀਯੂ ਦੀ ਨਵੀਂ ਇਮਾਰਤ 'ਚ ਸ਼ਿਫਟ ਕੀਤੀ ਸੀ, ਕਿਉਂਕਿ ਉਹਨਾਂ ਦੇ ਹਿਸਾਬ ਨਾਲ ਕਿ ਇਹ ਇਮਾਰਤ ਪਈ ਪਈ ਖਰਾਬ ਹੋ ਰਹੀ ਹੈ ਤੇ ਲੋਕਾਂ ਨੂੰ ਚੰਗੀ ਸਹੂਲਤ ਵਾਸਤੇ ਚੰਗੀ ਜਗ੍ਹਾ ਤੇ ਆਉਣਾ ਚਾਹੀਦਾ ਹੈ। ਹਸਪਤਾਲ 'ਚ ਜੇ ਇੱਕ ਚੰਗੀ ਬਿਲਡਿੰਗ ਮੌਜੂਦ ਹੈ ਤੇ ਪੁਰਾਣੀ ਬਿਲਡਿੰਗ ਵਿੱਚ ਮਰੀਜ਼ ਇਲਾਜ ਲਈ ਕਿਉਂ ਬੈਠਣ? ਉਹਨਾਂ ਦੇ ਵਿਜ਼ਿਟ ਤੋਂ ਬਾਅਦ ਹੀ ਅਸੀਂ ਐਮਰਜੈਂਸੀ ਸ਼ਿਫਟ ਕੀਤੀ ਸੀ। ਹਾਂਜੀ, ਪੂਰੀ ਉਮੀਦ ਹੈ ਜੀ, ਸਰਕਾਰ ਇਹਦੇ ਵਾਸਤੇ ਬਹੁਤ ਖਾਸ ਧਿਆਨ ਦੇ ਰਹੀ ਹੈ।